ਪ੍ਰੋਗਰਾਮ 'ਚ ਕਰਦੇ ਹਾਂ ਪੂਨੀਆ ਜੀ ਦਾ ਸਵਾਗਤ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਦੇ ਵੱਲ ਆਪਾਂ ਰੁਖ ਕਰੀਏ ਤਾਂ ਇਹ ਖਬਰ ਮੌਸਮ ਦੇ ਨਾਲ ਜੁੜੀ ਹੋਈ ਹੈ। ਮੌਸਮ ਨੇ ਹੁਣ ਉੱਤਰਾਖੰਡ ਦੇ ਦੇਹਰਾਦੂਨ ਦੇ ਵਿੱਚ ਕਹਿਰ ਬਰਸਾਇਆ ਜੀ। ਕਹਿੰਦੇ ਬੱਦਲ ਫਟਣ ਦੇ ਨਾਲ ਬਹੁਤ ਸਾਰੇ ਮੰਦਿਰ ਤੇ ਘਰ ਪਾਣੀ ਦੇ ਨਾਲ ਭਰ ਗਏ ਨੇ, ਸੜਕਾਂ ਵਹਿ ਗਈਆਂ ਨੇ ਤੇ ਇੱਕ ਤਾਂ ਕਹਿੰਦੇ ਨਦੀ ਟਰੈਕਟਰ ਨੂੰ ਬਹਾ ਕੇ ਲੈ ਗਈ, ਟਰੈਕਟਰ ਦੇ ਸਮੇਤ ਕਈ ਲੋਕ ਵੀ ਮਾਰੇ ਗਏ।
ਹਾਂਜੀ, ਉੱਤਰਾਖੰਡ ਕੀ ਪੂਰਾ ਹਿਮਾਲਿਆ ਜਿਹੜਾ ਰੀਜਨ ਹੈ, ਉਹਦੇ 'ਚ ਮਾਨਸੂਨ ਦਾ ਆਖਰੀ ਸਮਾਂ ਚੱਲ ਰਿਹਾ ਹੈਗਾ। ਉਹਦੇ ਦੌਰਾਨ ਹੀ ਬਹੁਤ ਜ਼ਿਆਦਾ ਨੁਕਸਾਨ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਇਹ ਮੰਨਿਆ ਜਾ ਰਿਹਾ ਸੀਗਾ ਕਿ 17-18 ਤਰੀਕ ਤੱਕ ਹਿਮਾਲਿਆ ਤੋਂ ਵਿਦਾਈ ਲੈ ਲੂਗਾ ਮਾਨਸੂਨ ਤੇ ਪੰਜਾਬ ਤੋਂ 20 ਤਰੀਕ ਨੂੰ, ਪੰਜਾਬ ਅਤੇ ਹਰਿਆਣੇ ਤੋਂ 20 ਤਰੀਕ ਨੂੰ ਮਾਨਸੂਨ ਵਿਦਾਈ ਲੈ ਲੂਗਾ, ਪਰ ਜਾਂਦੇ ਜਾਂਦੇ ਇੱਕ ਆਖਰੀ ਮਾਰ ਮਾਨਸੂਨ ਲੋਕਾਂ 'ਤੇ ਕਰ ਰਿਹਾ ਹੈਗਾ। ਹਿਮਾਲਿਆ ਰੀਜਨ 'ਚ ਆਪਾਂ ਜੇ ਗੱਲ ਕਰ ਲਈਏ ਹਿਮਾਚਲ ਪ੍ਰਦੇਸ਼ ਦੀ, ਉੱਤਰਾਖੰਡ ਦੀ, ਦੋਵੇਂ ਥਾਵਾਂ 'ਤੇ ਅੱਜ ਨੁਕਸਾਨ ਹੋਇਆ ਗਾ। ਉੱਤਰਾਖੰਡ ਦੇ ਦੇਹਰਾਦੂਨ 'ਚ ਅੱਜ ਸਵੇਰ 5 ਵਜੇ ਬੱਦਲ ਫਟਿਆ ਗਾ। ਇਸ ਕਰਕੇ ਤਮਸਾ, ਕਰਲੀਗਾੜ, ਟੋਨਸ, ਇਹ ਸਾਰੇ ਜਿਹੜੇ ਦਰਿਆ ਨੇ ਜਿਹੜੇ ਕਿ ਅੱਗੇ ਜਾ ਕੇ ਗੰਗਾ 'ਚ ਮਿਲਦੇ ਨੇ, ਉਹਨਾਂ ਸਾਰਿਆਂ 'ਚ ਅੱਜ ਫਲੈਸ਼ ਫਲੱਡ ਦੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ। ਕਈ ਸਾਰੇ ਪਿੰਡਾਂ 'ਚ 5-5, 6-6 ਫਿੱਟ ਪਾਣੀ ਭਰ ਗਿਆ ਸੀਗਾ, ਕਈ ਸਾਰੀ ਸੜਕਾਂ ਵੀ ਵਹਿ ਗਈਆਂ। ਟੋਂਸ ਜਿਹੜੀ ਨਦੀ ਹੈ ਉਹਦਾ ਵਹਾਅ ਇੱਕੋ ਲਖਤ 'ਤੇ ਬਹੁਤ ਤੇਜ਼ ਹੋ ਗਿਆ ਸੀਗਾ, ਫਲੈਸ਼ ਫਲੱਡ ਸੀਗਾ ਕਿਉਂਕਿ, ਅਤੇ ਇੱਕ ਮਜ਼ਦੂਰਾਂ ਨਾਲ ਭਰੀ ਹੋਈ ਟਰੈਕਟਰ ਟਰਾਲੀ ਉਹਨੂੰ ਪਾਰ ਕਰ ਰਹੀ ਸੀ। ਉਸੇ ਦੌਰਾਨ 8 ਜਿਹੜੇ ਮਜ਼ਦੂਰਾਂ ਦੀ ਡੈਥ ਹੋ ਚੁੱਕੀ ਹੈ ਜੀ, 4 ਹਜੇ ਲਾਪਤਾ ਨੇ, ਮਤਲਬ ਉਹ ਡੈਥ ਤਾਂ ਉਹਨਾਂ ਦੀ ਵੀ ਹੋ ਚੁੱਕੀ ਹੈ, ਉਹਨਾਂ ਨੂੰ ਵੀ ਲੱਭਿਆ ਹੀ ਜਾ ਰਿਹਾ। ਤਕਰੀਬਨ 12 ਤੁਸੀਂ ਮੰਨ ਕੇ ਚੱਲੋ ਕਿ ਮਜ਼ਦੂਰਾਂ ਦੀ ਮੌਤ ਹੋਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੀ ਤਮਸਾ ਨਦੀ ਹੈ ਉਹਦੇ 'ਚ ਇੱਕ ਦੁਕਾਨ ਵਹਿ ਗਈ ਸੀ, ਦੁਕਾਨਾਂ ਦੀ ਦੁਕਾਨਾਂ ਵਹਿ ਗਈਆਂ, 2 ਲੋਕ ਉਸ 'ਚ ਵੀ ਲਾਪਤਾ ਨੇ, 5 ਲੋਕਾਂ ਨੂੰ ਰੈਸਕਿਊ ਵੀ ਕੀਤਾ ਗਿਆ ਹੈਗਾ ਇਸ ਸਾਰੇ ਦੌਰਾਨ। ਦੇਹਰਾਦੂਨ ਹਰਿਦੁਆਰ ਦਾ ਜਿਹੜਾ ਐਕਸਪ੍ਰੈਸਵੇ ਹੈ ਉਹਦੇ 'ਚ ਵੀ ਅਸੀਂ ਦੇਖ ਰਹੇ ਸੀਗੇ ਕਿ ਕਿਵੇਂ ਪੁਲ ਦੇ ਪੁਲ, ਰੋਡ ਦੇ ਰੋਡ ਸਾਰੇ ਕਟਾਅ 'ਚ ਆ ਗਏ ਸੀਗੇ, ਸਾਰੇ ਵਹਿ ਗਏ ਸੀਗੇ। ਮਤਲਬ ਬਹੁਤ ਬੁਰਾ ਹਾਲ ਆਪਾਂ ਨੂੰ ਉੱਤਰਾਖੰਡ 'ਚ ਦੇਖਣ ਨੂੰ ਮਿਲਿਆ। ਹਿਮਾਚਲ ਪ੍ਰਦੇਸ਼ 'ਚ ਵੀ ਜਿਵੇਂ ਮੰਡੀ 'ਚ 3 ਲੋਕਾਂ ਦੀ ਡੈਥ ਹੋਈ ਹੈ ਜੀ, ਧਰਮਪੁਰ 'ਚ ਵੀ ਕਈ ਜਣਿਆਂ ਦੀ ਡੈਥ ਹੋਈ ਹੈ ਅਤੇ ਕਈ ਸਾਰੇ ਇੱਦਾਂ ਦੇ ਲੋਕ ਵੀ ਹੈ ਜਿਨ੍ਹਾਂ ਨੂੰ ਰੈਸਕਿਊ ਵੀ ਕੀਤਾ ਗਿਆ ਹੈਗਾ। ਤਾਂ ਮਤਲਬ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ 'ਚ ਦੋਵੇਂ ਥਾਵਾਂ 'ਤੇ ਬਹੁਤ ਜ਼ਿਆਦਾ ਮਾਰ ਮੌਸਮ ਨੇ ਮਾਰੀ ਹੈ। ਆਖਰੀ ਮਾਨਸੂਨ ਕਿਹਾ ਜਾ ਰਿਹਾ ਹੈਗਾ, ਆਖਰੀ ਦਿਨ ਨੇ, ਜਿਵੇਂ ਅੱਜ 16 ਹੈ, ਕੱਲ੍ਹ 17, 18, 18 ਤਰੀਕ ਨੂੰ ਕਿਹਾ ਜਾ ਰਿਹਾ ਹੈਗਾ ਕਿ ਹਿਮਾਲਿਆ ਤੋਂ ਮਾਨਸੂਨ ਵਿਦਾਈ ਲੈ ਲੂਗਾ। ਆਖਰੀ ਦਿਨ ਜਿਹੜਾ ਪੰਜਾਬ ਅਤੇ ਹਰਿਆਣੇ ਵਾਸਤੇ ਦੱਸਿਆ ਜਾ ਰਿਹਾ ਹੈਗਾ ਉਹ 20 ਤਰੀਕ ਦੱਸਿਆ ਜਾ ਰਿਹਾ ਹੈਗਾ ਕਿ 20 ਤਰੀਕ ਨੂੰ ਇਹਨਾਂ ਦੋਵਾਂ ਸੂਬਿਆਂ ਤੋਂ ਵੀ ਵਿਦਾਈ ਲੈ ਲੂਗਾ। ਪਰ ਇਹ ਵਿਦਾਈ ਮਤਲਬ ਬਹੁਤ ਮੁਸ਼ਕਲਾਂ 'ਚ ਪਾ ਰਹੀ ਹੈ। ਸਤਲੁਜ ਦਾ ਪਾਣੀ ਵੀ ਜੀ ਵੱਧ ਗਿਆ ਸੀਗਾ ਉੱਧਰ ਫਿਰੋਜ਼ਪੁਰ ਫਾਜ਼ਿਲਕਾ ਦੇ ਪਿੰਡਾਂ 'ਚ ਦੱਸਿਆ ਜਾ ਰਿਹਾ ਹੈਗਾ ਕਿ ਪਾਣੀ ਫੇਰ ਤੋਂ ਵਧਿਆ ਗਾ, ਮਤਲਬ ਉੱਥੇ ਜਿੱਥੇ ਪਾਣੀ ਉਤਰ ਰਿਹਾ ਸੀਗਾ, ਇਹ ਦੁਖਦ ਸੂਚਨਾ ਇਹ ਹੈ ਕਿ ਦੁਬਾਰੇ ਤੋਂ ਸਤਲੁਜ 'ਚ ਪਾਣੀ ਵਧਿਆ ਗਾ ਅਤੇ ਇਸ ਕਰਕੇ ਲੋਕਾਂ ਨੂੰ ਦੁਬਾਰਾ ਤੋਂ ਪਰੇਸ਼ਾਨੀਆਂ, ਮੁਸ਼ਕਲਾਂ ਦਾ ਸਾਹਮਣਾ ਪੰਜਾਬ 'ਚ ਕਰਨਾ ਪੈ ਰਿਹਾ ਹੈਗਾ। ਦੇਖਦੇ ਹਾਂ ਇਹ 3-4 ਦਿਨ ਸੁੱਖ ਸਾਂਝ ਨਾਲ ਨਿਕਲ ਜਾਣ ਤਾਂ ਵਧੀਆ ਹੀ, ਮਤਲਬ ਇਸ ਕਿਸਮ ਦੀਆਂ ਖਬਰਾਂ, ਮੌਤ ਦੀਆਂ ਖਬਰਾਂ ਜਾਂ ਨੁਕਸਾਨ ਦੀਆਂ ਖਬਰਾਂ ਨਾ ਆਉਣ ਤਾਂ ਬਿਹਤਰ। ਪਰ ਦੇਖੋ ਜੀ ਕੀ ਬਣਦਾ ਗਾ, ਆਖਰੀ ਦਿਨ ਨੇ ਇਹ ਇਸ ਸਾਲ ਦੇ ਮਾਨਸੂਨ ਦੇ।
ਜੀ, ਸੋ ਜੇਕਰ ਆਪਾਂ ਇਸ ਤੋਂ ਅਗਲੀ ਗੱਲ ਕਰੀਏ ਤਾਂ ਉਧਰ ਸੁਪਰੀਮ ਕੋਰਟ ਨੇ ਧਰਮਾਂਤਰਣ ਦੇ ਉੱਪਰ, ਧਰਮ ਪਰਿਵਰਤਨ ਦੇ ਕਾਨੂੰਨ ਨੂੰ ਲੈ ਕੇ 8 ਰਾਜਾਂ ਨੂੰ ਨੋਟਿਸ ਕੱਢਿਆ ਹੈ ਜੀ। ਇਹ ਕੇਸ ਮਾਮਲੇ ਦੇ ਵਿੱਚ ਸੁਣਵਾਈ ਹੋਈ ਸੀ ਤੇ ਇਸ ਦੀ ਰੂਪਰੇਖਾ ਕੀ ਹੈ ਜੀ?
ਹਾਂਜੀ, ਅੱਜ ਬੇਸਿਕਲੀ ਇਸ 'ਤੇ ਸੁਣਵਾਈ ਹੋਈ ਸੀ। ਕੁਛ ਲੋਕਾਂ ਨੇ ਪਟੀਸ਼ਨ ਪਾਈ ਸੀ ਕਿ ਉਹਦੇ 'ਚ ਸੁਪਰੀਮ ਕੋਰਟ ਦੇ senior advocate Indira Jaising, Sanjay Hegde, MR Shamshad, Sanjay Parekh, ਇਹ ਸਾਰੇ ਸ਼ਾਮਲ ਸਨ ਅਤੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਬੇਸਿਕਲੀ ਕਈ ਸਾਰੀ ਚੀਜ਼ਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ ਇਹ ਧਰਮ ਪਰਿਵਰਤਨ ਦੇ ਕਾਨੂੰਨ ਦੇ ਤਹਿਤ। ਇੱਕ ਤਾਂ ਇੰਟਰ ਰਿਲੀਜਨ ਜਿਹੜੀ ਮੈਰਿਜ ਹੈ ਉਹਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ, ਦੂਜਾ ਤੇ ਜਿਹੜੇ ਧਾਰਮਿਕ ਰੀਤੀ ਰਿਵਾਜ਼ ਨੇ ਜਾਂ ਫਿਰ ਮਾਈਨੋਰਿਟੀਜ਼ ਦੇ ਜਿਹੜੀ ਧਾਰਮਿਕ ਸੁਤੰਤਰਤਾ ਹੈ ਉਹਦੇ 'ਤੇ ਰੋਕ ਲਾਈ ਜਾ ਰਹੀ ਹੈ। ਫਰੀਡਮ ਆਫ ਰਿਲੀਜਨ ਐਕਟ ਜਿਹੜਾ ਇਹ 7-8 ਸੂਬੇ ਜਿਹੜੇ ਕਿ ਖਾਸ ਕਰ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਹਿਮਾਚਲ, ਉੱਤਰਾਖੰਡ, ਛੱਤੀਸਗੜ੍ਹ, ਗੁਜਰਾਤ, ਹਰਿਆਣਾ, ਝਾਰਖੰਡ, ਕਰਨਾਟਕ, ਇਹ ਸਾਰੇ ਉਹ ਸੂਬੇ ਨੇ ਜੀ ਜਿਹੜੇ ਕਿ ਭਾਜਪਾ ਸ਼ਾਸਿਤ ਨੇ, ਮਤਲਬ BJP ਦੀਆਂ ਇਹਨਾਂ ਇੱਥੇ ਸਰਕਾਰਾਂ ਰਹੀਆਂ ਨੇ। ਉੱਥੇ ਇਹਨਾਂ ਨੇ ਨਾ ਕੀ ਕੀਤਾ ਕਿ ਜਿਹੜਾ ਵੀ ਮਤਲਬ ਮਾਈਨੋਰਿਟੀ ਧਰਮ 'ਚ ਕਨਵਰਜਨ ਹੁੰਦਾ ਗਾ, ਉਹਦੇ 'ਤੇ ਇਹਨਾਂ ਨੇ ਮਤਲਬ ਜੇਲ੍ਹ ਭੇਜਣ ਤੱਕ ਦੇ ਪ੍ਰਬੰਧ ਕਰ ਰੱਖੇ ਨੇ ਜੀ। 20-20 ਸਾਲ ਦੀ ਸਜ਼ਾ ਉੱਤਰ ਪ੍ਰਦੇਸ਼ 'ਚ ਦੱਸੀ ਜਾ ਰਹੀ ਹੈ। ਯੂਪੀ ਦੇ 2024 'ਚ ਇੱਕ ਮਾਮਲਾ ਸੀਗਾ, ਉਹਦੇ 'ਚ 20 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ। ਅਤੇ ਇਸ ਕਿਸਮ ਦੇ ਮਾਮਲੇ ਆਪਾਂ ਦੇਖ ਹੀ ਰਹੇ ਹਾਂ, ਜਦ ਕਿ ਆਪਾਂ ਨੂੰ ਪਤਾ ਕਿ ਜਿਹੜਾ ਇਨਸਾਨ ਤਾਂ ਕਿਸੇ ਵੀ ਧਰਮ ਨੂੰ ਮੰਨ ਸਕਦਾ। ਹੁਣ ਹਰਿਆਣੇ ਦੇ ਜਾਟ ਜਿਹੜੇ ਹੈਗੇ ਆ ਉਹ ਸਿੱਖੀਜ਼ਮ ਵੱਲ ਅਟਰੈਕਟ ਹੋ ਰਹੇ ਨੇ, ਸਿੱਖ ਧਰਮ 'ਚ ਜਾਣਾ ਚਾਹੁੰਦੇ ਨੇ। ਜੇ ਕੱਲ੍ਹ ਨੂੰ ਮਤਲਬ ਇਹ ਤਾਂ ਫਿਰ ਉਹਨਾਂ ਨੂੰ ਉਹਨਾਂ 'ਤੇ ਵੀ ਕਾਨੂੰਨ ਲਾ ਦੇਣਗੇ, ਐਕਟ ਲਾ ਦੇਣਗੇ, ਜਿਹੜੇ ਬੰਦੇ ਮਤਲਬ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਹਰਿਆਣੇ 'ਚ ਜਾਣਗੇ ਜਾਂ ਮੁਸਲਮਾਨ ਧਰਮ ਦਾ, ਇਸਲਾਮ ਦਾ ਪ੍ਰਚਾਰ ਕਰਨ ਜਿਹੜੇ ਲੋਕ ਜਾਣਗੇ ਹਰਿਆਣੇ 'ਚ, ਬੌਧ ਧਰਮ ਦਾ ਪ੍ਰਚਾਰ, ਕਿਉਂਕਿ ਆਪਾਂ ਦੇਖਦੇ ਹਾਂ ਦਲਿਤਾਂ 'ਚ ਬੌਧ ਧਰਮ ਦਾ ਬਹੁਤ ਚੱਲਦਾ ਗਾ ਇੱਧਰ, ਖਾਸ ਕਰ ਹਿੰਦੀ ਬੈਲਟ 'ਚ, ਤਾਂ ਫਿਰ ਉਹਨਾਂ 'ਤੇ ਵੀ ਕੇਸ ਲੱਗਣਗੇ। ਇਹ ਜਿਹੜਾ ਕਾਨੂੰਨ ਹੈ ਉਹ ਕਿਤੇ ਨਾ ਕਿਤੇ ਜਿਹੜੇ ਬਣਾਏ ਜਾ ਰਹੇ ਨੇ, ਇਹ ਖਾਸ ਕਰ ਸੈਕੂਲਰ ਮੁਲਕਾਂ ਵਾਸਤੇ ਤਾਂ ਇਹ ਦੇਖੋ ਇਹ ਠੀਕ ਨਹੀਂ ਹੈ, ਕਿਉਂਕਿ ਸਾਰਿਆਂ ਨੂੰ ਕਿਸੇ ਵੀ ਕਿਸਮ ਦੇ ਰਿਲੀਜਨ 'ਚ ਫੇਥ ਰੱਖਣ ਦਾ ਮਤਲਬ ਆਪਾਂ ਕੀ ਹੈ ਕਿ ਰਾਈਟ ਹੈਗਾ ਹੀ, ਆਪਣਾ ਕਨਸਟੀਟਿਊਸ਼ਨ ਦਿੰਦਾ ਗਾ। ਉਹਨੂੰ ਚੈਲੰਜ ਕਰਨ ਵਾਸਤੇ ਸੁਪਰੀਮ ਕੋਰਟ 'ਚ ਲਾਇਆ ਗਿਆ ਹੈਗਾ ਅਤੇ ਇਹਦੇ 'ਚ ਜਿਹੜੀ ਪਟੀਸ਼ਨ ਕਰਤਾ ਪਟੀਸ਼ਨ ਕਰਨ ਵਾਲੇ ਜਿਹੜੇ ਹੈ ਉਹਨਾਂ ਨੇ ਵਰਿੰਦਾ ਗਰੋਵਰ ਨੂੰ ਐਡਵੋਕੇਟ ਖੜ੍ਹਾ ਕਰਿਆ ਗਾ ਤੇ ਹੁਣ ਜਿੰਨੇ ਵੀ ਸੂਬੇ ਹੈਗੇ ਆ ਉਹਨਾਂ ਨੂੰ ਆਪਾਂ ਕਹਿ ਲਈਏ ਕਿ ਨੋਟਿਸ ਦੇ ਦਿੱਤਾ ਗਿਆ। ਦੇਖਦੇ ਹਾਂ ਕਿ ਬਣਦਾ ਕੀ ਹੈ, ਪਰ ਬਾਕੀ ਹਜੇ ਤਾਂ ਇਹੀ ਅਪਡੇਟ ਹੈ ਕਿ ਨੋਟਿਸ ਭੇਜੇ ਗਏ ਨੇ। ਮੈਨੂੰ ਲੱਗਦਾ ਗਾ ਕਿ ਇਸ ਸਾਰੇ ਜਿਹੜੇ ਐਕਟਸ ਹੈਗੇ ਆ, ਇਹਨਾਂ ਨੂੰ ਖਾਰਜ ਕੀਤਾ ਜਾਊਗਾ ਸੁਪਰੀਮ ਕੋਰਟ ਵੱਲੋਂ, ਤੁਸੀਂ ਦੇਖਿਓ ਜੇ।
ਜੀ, ਸੋ ਜੇਕਰ ਆਪਾਂ ਇਸ ਤੋਂ ਅਗਲੀ ਗੱਲ ਕਰੀਏ ਤਾਂ ਉਧਰ ਸ਼ਾਹਜਹਾਂਪੁਰ ਦੇ ਵਿੱਚ ਇਸਲਾਮ ਤੇ ਆਪੱਤੀਜਨਕ ਟਿੱਪਣੀ ਦੀ ਪੋਸਟ ਪੈਂਦੀ ਹੈ ਤੇ ਉਸ ਤੋਂ ਬਾਅਦ ਉੱਥੇ ਬਵਾਲ ਮਚ ਜਾਂਦਾ ਹੈ, ਤੋੜ ਫੋੜ ਕਾਫੀ ਹੋਈ ਹੈ, 200 ਤੋਂ ਵੱਧ ਲੋਕਾਂ ਦੇ ਉੱਪਰ ਕਹਿੰਦੇ FIR ਦਰਜ ਕਰ ਲਈ ਗਈ ਹੈ।
ਦੇਖੋ, ਉੱਥੇ ਸ਼ਾਹਜਹਾਂਪੁਰ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਜਿਵੇਂ ਸੰਭਲ ਦਾ ਤੁਸੀਂ ਨਾਂ ਸੁਣ ਰਹੇ ਸੀਗੇ ਜਦੋਂ ਉਹ ਪੂਰਾ ਮਸਜਿਦ ਵਾਲਾ ਵਿਵਾਦ ਚੱਲਿਆ ਸੀ, ਸ਼ਾਹੀ ਇਮਾਮ ਜਿਹੜੀ ਸ਼ਾਹੀ ਜਾਮਾ ਮਸਜਿਦ ਨੂੰ ਇਹ ਮੰਦਰ ਕਹਿ ਰਹੇ ਸੀਗੇ, ਉਵੇਂ ਹੀ ਸ਼ਾਹਜਹਾਂਪੁਰ ਨੂੰ ਵੀ ਇਹਨਾਂ ਨੇ ਬੇਸਿਕਲੀ ਤਰਾਈ ਬੈਲਟ ਜਿਹੜੀ ਹੈ ਜਿੱਥੇ ਸਿੱਖ ਵੀ ਵਸਦੇ ਨੇ, ਲਖੀਮਪੁਰ ਖੀਰੀ, ਸ਼ਾਹਜਹਾਂਪੁਰ ਅਤੇ ਪੀਲੀਭੀਤ, ਇਹ ਜਿਹੜਾ ਇਲਾਕਾ ਗਾ ਉਸ 'ਚ ਇਹ ਕਮਿਊਨਲਾਈਜੇਸ਼ਨ ਨੂੰ ਵਧਾ ਰਹੇ ਨੇ, ਯਾਨੀ ਕਿ ਫਿਰਕਾ ਪ੍ਰਸਤੀ ਨੂੰ ਵਧਾ ਰਹੇ ਨੇ। ਉਹ ਸ਼ਾਹਜਹਾਂਪੁਰ 'ਚ ਇੱਕ ਮਤਲਬ ਇਹਨਾਂ ਨੇ ਠੀਕ ਠਾਕ ਆਪਣੇ ਕਹਿ ਲਓ ਕਿ ਹਿੰਦੂ ਤੋਂ ਜਿਹੜੇ ਵਾਲੇ ਜਿਹੜੇ ਸੰਗਠਨ ਨੇ ਉਹਨਾਂ ਨੂੰ ਇਕੱਠੇ ਕਰ ਰੱਖਿਆ ਗਾ। ਉਹਨਾਂ ਦੇ ਇੱਕ ਆਗੂ ਸੀਗਾ ਡਿਸਟ੍ਰਿਕਟ ਲੈਵਲ ਦਾ, ਉਹਨੇ 45 ਸਾਲ ਦਾ ਸੀਗਾ, ਉਹਨੇ ਇੱਕ ਪੋਸਟ ਪਾਈ ਸੀ ਸੀਗੀ ਇਸਲਾਮ ਅਤੇ ਕੁਰਾਨ ਦੇ ਉਲਟ ਸੋਸ਼ਲ ਮੀਡੀਆ 'ਤੇ। ਉਸ ਤੋਂ ਬਾਅਦ ਖਾਸੀ ਅਪਮਾਨਜਨਕ ਪੋਸਟ ਸੀ, ਉਹਦੇ 'ਚ ਪੈਗੰਬਰ ਸਾਹਿਬ ਨੂੰ ਵੀ ਗਾਲਾਂ ਕੱਢੀਆਂ ਹੋਈਆਂ ਸੀ, ਇਸਲਾਮ ਦੇ ਉਲਟ ਸੀ ਉਹ, ਕੁਰਾਨ ਦੇ ਉਲਟ ਸੀ। ਫਿਰ ਉਹਦੇ 'ਤੇ ਪੁਲਿਸ ਨੇ ਕਾਰਵਾਈ ਕਰਤੀ ਤੇ ਜਦੋਂ ਉਹਦੀ ਗ੍ਰਿਫਤਾਰੀ ਕੀਤੀ ਗਈ ਉਸ ਟਾਈਮ ਤਕਰੀਬਨ ਰਾਤ ਨੂੰ 9 ਵਜੇ ਵੱਡੇ ਸੰਖਿਆ ਦੇ ਵਿੱਚ ਜਿਹੜੇ ਹਿੰਦੂਤਵਾ ਦੀ ਭੀੜ ਸੀਗੀ ਉਹਨਾਂ ਨੇ ਥਾਣਾ ਘੇਰ ਲਿਆ। ਉੱਥੇ ਉਹਨਾਂ ਨੇ ਗੱਡੀਆਂ ਸਾੜਤੀਆਂ, ਹੋਰ ਵੀ ਕਈ ਸਾਰੀਆਂ ਚੀਜ਼ਾਂ ਕਰਤੀਆਂ, ਪਥਰਾਅ ਕੀਤਾ, ਚੌਕ ਜਾਮ ਵੀ ਕੀਤਾ। ਪਰ ਬਾਅਦ 'ਚ ਫਿਰ ਪੁਲਿਸ ਨੇ ਹਲਕਾ ਫੁਲਕਾ ਲਾਠੀ ਚਾਰਜ ਕਰਕੇ ਉਹਨਾਂ ਨੂੰ ਇੱਧਰ ਉੱਧਰ ਕਰਤਾ ਤੇ ਇੱਕ ਦੱਸਿਆ ਜਾ ਰਿਹਾ ਹੈਗਾ ਕਿ 200 ਜਣਿਆਂ 'ਤੇ ਉਹਨਾਂ ਨੇ ਕੇਸ ਦਰਜ ਕੀਤਾ ਹੈਗਾ। ਪਰ ਇਹ ਪ੍ਰਸ਼ਾਸਨ ਵਾਸਤੇ ਤਾਂ ਦੇਖੋ ਮਤਲਬ ਪੁਲਿਸ ਨੂੰ ਵੀ ਕੁਛ ਨਹੀਂ ਮੰਨ ਰਹੇ ਅਗਲੇ। ਇੱਕ ਤਾਂ ਉਹ ਮਾਈਨੋਰਿਟੀ, ਦੂਜੇ ਜਿਹੜੇ ਅਲਪਸੰਖਿਅਕ ਸਮੁਦਾਇ ਹੈਗੇ ਆ, ਘੱਟ ਗਿਣਤੀ ਦੇ ਲੋਕ ਹੈਗੇ ਆ, ਉਹਨਾਂ ਦੇ ਦੇਵੀ ਦੇਵਤਿਆਂ 'ਤੇ ਜਾਂ ਫਿਰ ਉਹਨਾਂ ਦੇ ਜਿਹੜੇ ਰਿਲੀਜੀਅਸ ਬਿਲੀਫਸ 'ਤੇ, ਰਿਲੀਜੀਅਸ ਬੁੱਕਸ 'ਤੇ, ਹੋਲੀ ਬੁੱਕਸ 'ਤੇ ਉਹ ਭੱਦੇ ਕਮੈਂਟ ਵੀ ਕਰ ਰਹੇ ਨੇ। ਜਦੋਂ ਉਹਨਾਂ 'ਤੇ ਕਾਰਵਾਈ ਹੁੰਦੀ ਹੈ ਤਾਂ ਫਿਰ ਉਹ ਪੁਲਿਸ ਨੂੰ ਵੀ ਕਿਤੇ ਨਾ ਕਿਤੇ ਦਬਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈਗਾ। ਉੱਥੇ ਕਿਤੇ ਨਾ ਕਿਤੇ ਰਿਲੀਜੀਅਸ ਲਾਈਨਸ ਨੂੰ ਸ਼ਾਰਪ ਕੀਤਾ ਜਾ ਰਿਹਾ ਹੈਗਾ ਤਰਾਈ ਬੈਲਟ 'ਚ। ਇਹ ਉਸ ਕਰਕੇ ਇਹ ਖਬਰ ਆਪਾਂ ਲਈ ਹੈ ਕਿਉਂਕਿ ਉੱਧਰ ਆਪਾਂ ਨੂੰ ਪਤਾ ਕਿ ਲਖੀਮਪੁਰ ਖੀਰੀ, ਪੀਲੀਭੀਤ, ਸ਼ਾਹਜਹਾਂਪੁਰ, ਉੱਥੇ ਸਿੱਖ ਵੀ ਵੱਡੇ ਵੱਡੇ ਨੰਬਰ ਹੈਗੇ ਆ ਉੱਥੇ ਵਸਣ ਵਾਲਿਆਂ ਦੀ।
ਜੀ।
ਜੀ। ਅਗਲੀ ਗੱਲ ਜੇਕਰ ਮੈਂ ਕਰਾਂ ਤਾਂ ਉਧਰ ਕਸ਼ਮੀਰ ਘਾਟੀ ਦੇ ਵਿੱਚ ਸੇਬ ਦਾ ਜਿਹੜਾ ਕਾਰੋਬਾਰ ਹੈ ਉਹ ਵੱਡੇ ਪੱਧਰ ਤੇ ਹੁੰਦਾ ਰਿਹਾ ਕਿਸੇ ਸਮੇਂ, ਪਰ ਹੁਣ ਇਹ ਕਾਰੋਬਾਰ ਵੱਡੇ ਸੰਕਟ ਦੇ ਵਿੱਚ ਹੈ। ਇਸ ਨੂੰ ਸੰਕਟ ਦੇ ਵਿੱਚ ਪਾਉਣ ਵਾਲਾ ਕੌਣ ਹੈ, ਪਹਿਲਾਂ ਤਾਂ ਇਹ ਦੱਸਿਓ, ਤੇ ਹੁਣ ਜਿਹੜਾ 1000 ਕਰੋੜ ਰੁਪਏ ਦੇ ਤੋਂ ਜ਼ਿਆਦਾ ਦਾ ਨੁਕਸਾਨ ਦੀ ਸ਼ੰਕਾ ਜਤਾਈ ਜਾ ਰਹੀ ਹੈ, ਇਹ ਕਿਉਂ ਹੈ, ਇਹ ਵੀ ਦੱਸਿਓ ਜੀ।
ਦੇਖੋ, ਇੱਕ ਤਾਂ ਨੁਕਸਾਨ, ਦੇਖੋ ਦੋ ਕਿਸਮ ਦੇ ਨੁਕਸਾਨ ਨੇ ਇਸ ਵਾਰ ਸੇਬ ਮਾਲਕਾਂ ਨੂੰ। ਜਿਹੜਾ ਬੇਸਿਕਲੀ ਕੀ ਹੈ, ਇੱਕ ਤਾਂ ਜਿਹੜੀ ਸੜਕਾਂ ਟੁੱਟੀਆਂ ਹੋਈਆਂ ਨੇ ਤਾਂ ਟਰਾਂਸਪੋਰਟ ਨਹੀਂ ਹੋ ਪਾ ਰਿਹਾ। ਜਿਹੜਾ ਫਲ ਹੈ ਆਪਾਂ ਨੂੰ ਪਤਾ ਕਿ ਉਹ ਪੱਕ ਚੁੱਕਿਆ ਗਾ ਅਤੇ ਪੇਟੀਆਂ 'ਚ ਲੱਦਿਆ ਹੋਇਆ ਗਾ, ਮੰਡੀਆਂ ਤੱਕ ਪਹੁੰਚ ਵੀ ਚੁੱਕਿਆ ਗਾ। ਸੋਪੋਰ, ਸੋਪੀਆਂ, ਅਨੰਤਨਾਗ, ਕੁਲਗਾਂਵ, ਇਹ ਜਿਹੜੇ ਹੋਰ ਉੱਥੇ ਸੇਬ ਦੀ ਫਸਲ ਨਾਲ ਜਿਹੜੀ ਮੰਡੀਆਂ ਜੁੜੀਆਂ ਹੋਈਆਂ ਨੇ, ਉੱਥੇ ਉਹ ਭਰੀਆਂ ਪਈਆਂ ਨੇ, ਪਰ ਟਰੱਕ ਉੱਥੇ ਪਹੁੰਚ ਹੀ ਨਹੀਂ ਪਾ ਰਹੇ ਕਿਉਂਕਿ ਹਾਈਵੇਜ਼ ਟੁੱਟੇ ਹੋਏ ਨੇ ਸੜਕਾਂ ਕਰਕੇ। ਨਿਤਿਨ ਗਡਕਰੀ ਨੂੰ ਕਿਹਾ ਵੀ ਸੀ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਕਿ ਸਾਡੇ ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਗਾ, ਤੁਸੀਂ ਇਹਨਾਂ ਸੜਕਾਂ ਨੂੰ ਠੀਕ ਕਰਾਓ। ਇੱਕ ਤਾਂ ਇਹ ਹੈ, ਦੂਜਾ ਹੈ ਆਪਾਂ ਨੂੰ ਪਤਾ ਕਿ ਉੱਦਾਂ ਵੀ ਮੌਸਮ ਦੀ ਮਾਰ ਰਹੀ ਹੈ, ਉਹ ਵੀ ਆਪਾਂ ਦੇਖਦੇ ਹੀ ਹਾਂ। ਅਤੇ ਤਕਰੀਬਨ ਮੰਨਿਆ ਜਾ ਰਿਹਾ ਹੈਗਾ ਕਿ 1200 ਕਰੋੜ, 1000 ਕਰੋੜ ਤੋਂ ਲੈ ਕੇ 1200 ਕਰੋੜ ਤੱਕ ਦਾ ਨੁਕਸਾਨ ਇਸ ਵਾਰ ਸੇਬ ਮਾਲਕਾਂ ਨੂੰ ਹੋ ਰਿਹਾ ਹੈਗਾ, ਕਿਉਂਕਿ ਜਿਹੜੇ ਮਾੜੇ ਮੋਟੇ ਪਹਿਲਾਂ ਤਾਂ ਜਿਹੜਾ ਮੀਂਹ ਪਿਆ ਉਹਦੀ ਮਾਰ ਰਹਿ ਗਈ, ਫਿਰ ਬਾਅਦ 'ਚ ਜਿਹੜਾ ਮਾੜਾ ਮੋਟਾ ਬਚ ਵੀ ਗਿਆ ਫਲ, ਉਹਨੂੰ ਜਦੋਂ ਮਾਰਕੀਟ 'ਚ ਲੈ ਕੇ ਗਏ, ਉਹ ਫਿਰ ਉੱਥੇ ਟਰਾਂਸਪੋਰਟੇਸ਼ਨ ਕਰਕੇ, ਹੜ੍ਹਾਂ ਕਰਕੇ ਇਹ ਸਾਰਾ ਕੁਛ ਉਹ ਉਹਨਾਂ ਦੇ ਸੇਬ ਵਿਚਾਰੇ ਵਿਕ ਨਹੀਂ ਰਹੇ। ਤਾਂ ਇੱਕ ਉਹ ਮਾਮਲਾ ਹੈਗਾ ਜੀ, ਉੱਥੇ ਕਿਸਾਨ ਖਾਸੇ ਪਰੇਸ਼ਾਨ ਨੇ, ਸੇਬ ਦੇ ਜਿਹੜੇ ਕਿਸਾਨ ਨੇ ਜੰਮੂ ਕਸ਼ਮੀਰ ਦੇ ਵਿੱਚ ਖਾਸੇ ਪਰੇਸ਼ਾਨ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ।
ਜੀ। ਸੋ ਜੇਕਰ ਇਸ ਤੋਂ ਅਗਲੀ ਗੱਲ ਕਰੀਏ ਤਾਂ ਉਧਰ ਤੇਜਸਵੀ ਯਾਦਵ ਹੁਣੀ ਨਿਤਿਸ਼ ਕੁਮਾਰ ਤੇ ਜਦੋਂ ਟਿੱਪਣੀ ਕਰਦੇ ਨੇ ਤਾਂ ਕਹਿੰਦੇ ਨੇ ਕਿ ਨਿਤਿਸ਼ ਤਾਂ ਹਾਈਜੈਕ ਹੈ ਭਾਈ, ਸਰਕਾਰ ਤਾਂ ਦੋ ਗੁਜਰਾਤੀ ਚਲਾ ਰਹੇ ਨੇ। ਇਸ ਟਿੱਪਣੀ ਨੂੰ ਡੀਕੋਡ ਕਰਿਓ ਤਾਂ ਜੀ।
ਦੇਖੋ, ਇਹ ਲਗਾਤਾਰ ਇੱਕ ਥਿਅਰੀ ਬਿਹਾਰ ਦੀ ਪੋਲਿਟਿਕਸ 'ਚ ਅੱਜ ਕੱਲ੍ਹ ਚੱਲਣ ਲੱਗ ਚੁੱਕੀ ਹੈ ਕਿ ਜਿਹੜੇ ਨਿਤੀਸ਼ ਕੁਮਾਰ ਹੈਗੇ ਆ ਉਹ ਮਤਲਬ ਠੀਕ ਨਹੀਂ ਹੈਗੇ ਆ, ਉਹਨਾਂ ਦੀ ਜਿਹੜੀ ਸਿਹਤ ਹੈ ਅਤੇ ਉਹਨਾਂ ਨੂੰ ਚਲਾਇਆ ਜਾ ਰਿਹਾ ਹੈਗਾ। ਅਤੇ ਇਹ ਬਹੁਤ ਆਮ ਹੀ ਹੈ, ਮਤਲਬ ਜਿਸ ਨੂੰ ਲੈ ਕੇ ਲਗਾਤਾਰ ਰੌਲਾ ਪਹਿਲਾਂ ਵੀ ਪੈਂਦਾ ਰਿਹਾ ਹੈਗਾ। ਇਹਦੇ 'ਚ ਇੱਕ ਨਵੀਂ ਚੀਜ਼ ਤਾਂ ਆਹੀ ਹੈ ਕਿ ਬੇਸਿਕਲੀ ਨਿਤੀਸ਼ ਕੁਮਾਰ ਪਿਛਲੇ 3-4 ਵਾਰ ਆਪਾਂ ਦੇਖਿਆ ਸਟੇਜਾਂ 'ਚ ਉਹ ਕਦੇ ਕਿਸੇ ਦੇ ਪੈਰ ਛੂਹਣ ਲੱਗ ਜਾਂਦੇ ਨੇ, ਕਿਤੇ ਕੁਛ ਕਰਨ ਲੱਗ ਜਾਂਦੇ ਨੇ, ਕਿਤੇ ਕੁਛ ਕਰਨ ਲੱਗ ਜਾਂਦੇ ਨੇ, ਤਾਂ ਉਹ ਭੁੱਲ ਜਾਂਦੇ ਨੇ ਕਿਤੇ, ਅਤੇ ਉਹਨਾਂ ਦੀ ਜਿਹੜੀ ਐਕਟੀਵਿਟੀਜ਼ ਨੇ ਉਹ ਅਬਨੋਰਮਲ ਹੈਗੀਆਂ। ਇਸ ਕਰਕੇ ਲੋਕ ਕਹਿ ਰਹੇ ਨੇ ਕਿ ਉਹ ਬਜ਼ੁਰਗ ਹੋ ਚੁੱਕੇ ਨੇ ਅਤੇ ਉਹਨਾਂ ਨੂੰ ਹਾਈਜੈਕ ਕਰ ਰੱਖਿਆ ਹੈਗਾ, ਅਤੇ ਉਹਨਾਂ ਦੇ ਆਲੇ ਦੁਆਲੇ ਜਿਹੜੀ ਲੋਬੀ ਆ ਉਹ ਸਾਰੀ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੀ ਹੈਗੀ ਆ। ਉਹ ਦੋਵੇਂ ਜਾਣੇ ਹੀ ਬਿਹਾਰ ਦੀ ਸਰਕਾਰ ਨੂੰ ਚਲਾ ਰਹੇ ਨੇ, ਉਹ ਤਾਂ ਸਿਰਫ ਫੇਸ ਨੇ, ਮਤਲਬ ਉਹ ਕਨਫਿਊਜ਼ਨ ਵਾਸਤੇ ਫੇਸ ਨੇ, ਇਹ ਗੱਲ ਉਹਨਾਂ ਵੱਲੋਂ ਕਹੀ ਗਈ ਹੈਗੀ ਆ। ਅਤੇ ਜਿਹੜੇ ਤੇਜਸਵੀ ਯਾਦਵ ਨੇ ਵੀ ਇਹੀ ਗੱਲ ਕਹੀ ਹੈ। ਇਹ ਥਿਊਰੀ ਕਾਫੀ ਲੰਬੇ ਸਮਾਂ ਤੋਂ ਚੱਲ ਰਹੀ ਹੈ। ਇਹ ਉੜੀਸਾ ਦਾ ਜਿਹੜਾ ਸੀਐਮ, ਪਹਿਲਾਂ ਸੀਐਮ ਸੀਗਾ, ਸਾਬਕਾ ਸੀਐਮ ਨਵੀਨ ਪਟਨਾਇਕ, ਉਹਨਾਂ ਬਾਰੇ ਵੀ ਚੱਲਦੀ ਸੀਗੀ। ਉਹਨਾਂ ਦੀ ਵੀ ਖਾਸੀ ਉਮਰ ਹੋ ਗਈ ਸੀਗੀ ਅਤੇ ਉਹ ਸਟੇਬਲ ਨਹੀਂ ਸੀ, ਉਸ ਨੂੰ ਲੈ ਕੇ ਵੀ ਇਹ ਇਸ ਕਿਸਮ ਦੀਆਂ ਚੀਜ਼ਾਂ ਚੱਲਦੀਆਂ ਸੀ। ਫਿਰ ਇਹ ਤੇਜਸਵੀ ਵਾਲੀ ਖਬਰ ਤੋਂ ਇੱਕ ਹੁਣੇ ਖਬਰ ਥੋੜ੍ਹੇ ਟਾਈਮ ਪਹਿਲਾਂ ਬ੍ਰੇਕ ਹੋਈ ਹੈ, ਮੈਂ ਟਵੀਟ ਵੀ ਕੀਤਾ ਸੀਗਾ ਸਿਰਫ 10-15 ਮਿੰਟ ਪਹਿਲਾਂ। ਉੱਤਰ ਪ੍ਰਦੇਸ਼ ਦਾ ਇੱਕ ਮਹੋਬਾ ਜ਼ਿਲ੍ਹਾ ਹੈਗਾ ਜੀ, ਉੱਥੇ ਇੱਕ ਘਰ 'ਚ 4271 ਵੋਟਾਂ ਮਿਲੀਆਂ ਨੇ, 4271 ਵੋਟਾਂ, ਮਤਲਬ ਇੱਕ ਘਰ 'ਚ। ਮਤਲਬ ਆਪਣੇ ਤਾਂ ਪਿੰਡ ਇੱਦਾਂ ਦੇ ਹੈਗੇ ਜਿੱਥੇ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਦੇ ਵੋਟਾਂ ਨੇ, ਮਤਲਬ ਪਿੰਡ ਦੇ ਪਿੰਡਾਂ 'ਚ ਹਜ਼ਾਰ ਹਜ਼ਾਰ ਦੋ ਦੋ।
ਇੰਨੀਆਂ ਮਨਦੀਪ ਜੀ, ਇੰਨੀਆਂ ਵੋਟਾਂ ਵਾਲੇ ਪਿੰਡ ਨੂੰ ਬਹੁਤ ਵੱਡਾ ਪਿੰਡ ਮੰਨਿਆ ਜਾਂਦਾ ਪੰਜਾਬ ਦਾ।
ਤਾਂ ਆਪਣੇ 4000, 4.5, 4,250 ਵੋਟਾਂ ਵਾਲੇ ਪਿੰਡ ਨੂੰ ਆਪਣੇ ਇੱਥੇ ਵੱਡਾ ਪਿੰਡ ਮੰਨਿਆ ਜਾਂਦਾ ਗਾ ਹਰਿਆਣੇ ਅਤੇ ਪੰਜਾਬ 'ਚ, ਆਪਾਂ ਬਿਲਕੁਲ ਮੰਨਦੇ ਹਾਂ, ਪਰ ਉੱਥੇ ਯੂਪੀ 'ਚ ਤਾਂ ਇੱਕ ਘਰ 'ਚ ਹੀ ਇੰਨੀਆਂ ਵੋਟਾਂ ਨਿਕਲ ਆਈਆਂ ਨੇ। ਤਾਂ ਇਹ ਮੰਨਿਆ ਜਾ ਰਿਹਾ ਹੈਗਾ ਕਿ ਉੱਥੇ ਬਹੁਤ ਵੱਡੇ ਲੈਵਲ 'ਤੇ ਆਪਾਂ ਕਹੀਏ ਕਿ ਬੋਗਸ VOTING ਹੋਈ ਹੈ, ਜਿਹੜੀ ਵੋਟ ਚੋਰੀ ਵਾਲੀ। ਫਿਰ ਰਾਹੁਲ ਗਾਂਧੀ ਜਿਹੜੀ ਗੱਲ ਕਹਿ ਰਿਹਾ ਹੈਗਾ, ਉਹ ਤਾਂ ਇੱਥੇ ਸੱਚ ਨਜ਼ਰ ਹੁੰਦੀ ਆ ਰਹੀ ਹੈ। ਉਸ ਪਿੰਡ 'ਚ ਤੁਹਾਨੂੰ ਪਤਾ ਟੋਟਲ ਕਿੰਨੇ ਵੋਟਰ ਨਿਕਲੇ ਨੇ? 16,000 ਵੋਟਰ ਨਿਕਲੇ ਨੇ, ਅਤੇ ਉਸ ਪਿੰਡ ਦੀ ਆਬਾਦੀ ਤਾਂ ਇੰਨੀ ਹੈ ਹੀ ਨਹੀਂ। ਤਾਂ ਇਹ ਹੈਰਾਨ ਕਰ ਦੇਣ ਵਾਲੀ ਚੀਜ਼ ਹੈ ਜੀ। ਅਤੇ ਇਹਨੂੰ ਲੈ ਕੇ ਇਸੇ ਕਿਸਮ ਦਾ ਮਾਮਲਾ ਇੱਕ ਪਨਵਾੜੀ ਪਿੰਡ ਸੀਗਾ, ਉੱਥੇ ਵੀ ਆਇਆ ਸੀਗਾ। ਉੱਥੇ ਵੀ ਇੱਕ ਘਰ 'ਚ 185 ਵੋਟਰ ਸੀਗੇ, ਇੱਕ ਘਰ 'ਚ 243 ਵੋਟਰ ਸੀਗੇ ਅਤੇ ਰਹਿੰਦੇ ਉੱਥੇ ਦੋ ਚਾਰ ਲੋਕ ਹੀ ਸੀ। ਤਾਂ ਮਤਲਬ ਉੱਥੇ ਉਸ ਇਲਾਕੇ 'ਚ ਖਾਸੀ ਇਹ ਚੀਜ਼ ਚੱਕਰ ਪੈ ਰਿਹਾ ਗਾ। ਤਾਂ ਮਤਲਬ ਜਦੋਂ ਇਹ ਹਰੇਕ ਕੰਸਟੀਚੁਐਂਸੀ ਵਾਈਜ਼ ਇਹਦਾ ਸਰਵੇ ਕੀਤਾ ਜਾਊਗਾ, ਫਿਰ ਤਾਂ ਦੇਖਿਓ ਤੁਸੀਂ, ਮਤਲਬ ਜਿਹੜਾ ਰਾਹੁਲ ਗਾਂਧੀ ਕਹਿ ਰਿਹਾ ਹੈਗਾ ਕਿ ਮੈਂ ਹਾਈਡਰੋਜਨ ਬੰਬ ਫੋੜਨ ਵਾਲਾ ਹੈਗਾ, ਉਹ ਮੈਨੂੰ ਲੱਗਦਾ ਕਿ ਹਰਿਆਣੇ ਵਾਲੇ ਕੇਸ 'ਚ ਤਾਂ ਜ਼ਰੂਰ ਹੋਊਗਾ, ਕਿਉਂਕਿ ਹਰਿਆਣੇ ਵਾਲੇ ਕੇਸ 'ਚ ਜਿਵੇਂ ਮੈਂ ਕਹਿੰਦਾ ਰਿਹਾ ਗਾ ਕਿ 90 ਚੋਂ 25 ਕੰਸਟੀਚੁਐਂਸੀਆਂ ਇੱਦਾਂ ਦੀਆਂ ਹੈਗੀਆਂ ਜਿੱਥੇ ਮਤਲਬ ਹਰਿਆਣਵੀ ਵੋਟਰ ਡੋਮੀਨੇਟਿੰਗ ਪੋਜੀਸ਼ਨ 'ਚ ਨਹੀਂ ਬਚੇ, ਉੱਥੇ ਪ੍ਰਵਾਸੀਆਂ ਦੀ ਬਹੁਤ ਵੋਟਾਂ ਨੇ। ਅਤੇ ਉਹ ਦੇਖਿਓ ਤੁਸੀਂ, ਇੱਕ ਘਰ 'ਚ 20-20, 50-50, 100-100 ਵੋਟਾਂ ਨਿਕਲਣਗੀਆਂ। ਇਹ ਕੰਮ ਹਰਿਆਣੇ 'ਚ ਵੀ ਮਿਲੂਗਾ। ਅਤੇ ਮੈਂ ਇੱਕ ਗਰੰਟੀ ਨਾਲ ਕਹਿੰਦਾ ਗਾ ਕਿ ਲੁਧਿਆਣੇ ਜ਼ਿਲ੍ਹੇ ਦੇ ਅੰਦਰ 15 ਵਿਧਾਨ ਸਭਾ ਸੀਟਾਂ ਨੇ, ਤੁਸੀਂ ਮੈਂ ਦਾਅਵੇ ਨਾਲ ਕਹਿੰਦਾ ਗਾ ਕਿ ਉੱਥੇ ਤੁਸੀਂ ਕਰਾਓ, ਕਈ ਕਈ ਘਰ ਇੱਦਾਂ ਦੇ ਨਿਕਲਣਗੇ ਜਿੱਥੇ 200 200, 100 100 ਵੋਟਾਂ ਆਉਣਗੀਆਂ, ਪ੍ਰਵਾਸੀਆਂ ਦੀਆਂ ਮਿਲਣਗੀਆਂ, ਹੋਰ ਜਿਹੜੀ ਵੋਟ ਚੋਰੀ ਵਾਲੇ ਜਿਹੜੇ ਹੈਗੇ ਆ ਉਹਨਾਂ ਦੀਆਂ ਮਿਲਣਗੀਆਂ ਤੁਹਾਨੂੰ। ਇਹ ਦੇਖੋ ਗਜ਼ਬ ਹੀ ਖੇਡ ਹੈ।
ਜੀ, ਖੇਡ ਤਾਂ ਬੇਹੱਦ ਅਜਬ ਹੈ ਇਹ। ਜੇਕਰ ਇਸ ਤੋਂ ਅੱਗੇ ਚੱਲੀਏ ਤਾਂ ਇੱਕ ਖੇਡ ਹੋਰ ਖੇਡਦੀ ਹੈ ਸਟੇਟ, ਸੈਂਟਰ ਸਟੇਟਾਂ ਦੇ ਨਾਲ ਫੈਡਰਲਿਜ਼ਮ ਨੂੰ ਢਾਹ ਜਦੋਂ ਲਾਉਂਦੀ ਹੈ। ਬੇਸ਼ੱਕ ਮੋਦੀ ਸਾਹਿਬ ਏਰੀਅਲ ਵਿਊ ਦੇਖ ਗਏ, ਏਰੀਅਲ ਇੱਕ ਤਰੀਕੇ ਦੀ ਸਰਵੇਖਣ ਕਰ ਗਏ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ, ਕੁਦਰਤੀ ਆਫਤਾਂ ਦੇ ਨਾਲ ਪ੍ਰਭਾਵਿਤ ਇਲਾਕਿਆਂ ਦਾ, ਪਰ ਦਿੱਲੀ ਜਾ ਕੇ ਜਾਂ ਇੱਥੇ ਉਹਨਾਂ ਨੇ ਜਹਾਜ਼ ਦੇ ਅੰਦਰੋਂ ਜਿਹੜੀਆਂ ਘੋਸ਼ਣਾਵਾਂ ਕੀਤੀਆਂ ਉਹਨਾਂ ਤੇ ਬਹੁਤ ਸਖਤ ਰੋਸ ਹਰੇਕ ਕਿਸੇ ਨੇ ਪ੍ਰਗਟ ਕੀਤਾ। ਹੁਣ ਹਿਮਾਚਲ ਦੇ ਸੀਐਮ ਸੁੱਖੂ ਹੋਣੀ ਵੀ ਤੰਜ ਕੱਸ ਰਹੇ ਨੇ ਜੀ ਕੀਤੀ ਗਈ ਘੋਸ਼ਣਾ ਤੇ, ਕੀ ਕਹਿੰਦੇ ਨੇ ਉਹ?
ਹਾਂਜੀ, ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਕਿਹਾ ਹੈਗਾ ਕਿ ਸਿਰਫ 1500 ਕਰੋੜ ਰੁਪਏ ਸਾਨੂੰ ਦੇ ਕੇ ਗਏ ਨੇ। ਹਿਮਾਚਲ ਪ੍ਰਦੇਸ਼ ਸਾਲ 2023 ਤੋਂ ਲਗਾਤਾਰ ਆਪਦਾ ਦਾ ਸ਼ਿਕਾਰ ਰਿਹਾ ਹੈਗਾ ਤੇ ਐਡਾ ਜ਼ਿਆਦਾ ਇੱਥੇ ਨੁਕਸਾਨ ਹੋ ਚੁੱਕਿਆ ਹੈਗਾ, ਜ਼ਿਲ੍ਹੇ ਦੇ ਜ਼ਿਲ੍ਹਿਆਂ 'ਚ ਮਤਲਬ ਸੈਂਕੜਿਆਂ ਲੋਕ ਮਾਰੇ ਗਏ ਨੇ। ਹਾਈਪ ਇੰਨੀ ਕ੍ਰੀਏਟ ਕਰਤੀ ਕਿ ਦੇਖੋ ਏਰੀਅਲ ਮਤਲਬ ਇੱਥੇ ਮੰਤਰੀ ਭੇਜੇ ਜਾ ਰਹੇ ਨੇ, ਉਹ ਆਪ ਏਰੀਅਲ ਵਿਊ ਲੈ ਰਹੇ ਨੇ ਕਿ ਪਤਾ ਨਹੀਂ ਕੀ ਕਰਕੇ ਜਾਣਗੇ, ਤੇ ਰਿਲੀਫ ਦੇ ਨਾਂ 'ਤੇ ਪੈਸਾ ਸਿਰਫ 1500 ਕਰੋੜ ਰੁਪਏ ਦਿੱਤਾ, ਪੰਜਾਬ ਨੂੰ ਸਿਰਫ 1600 ਕਰੋੜ ਰੁਪਏ ਦਿੱਤਾ, ਜਦ ਕਿ ਨੁਕਸਾਨ ਆਪਾਂ ਨੂੰ ਪਤਾ ਹੈ ਕਿ ਦੋਵੇਂ ਸੂਬਿਆਂ ਦੇ ਵਿੱਚ ਬਹੁਤ ਜ਼ਿਆਦਾ ਵੱਧ ਹੈ। ਤੇ ਇਹ ਇੱਕ ਗੱਲ ਤਾਂ ਹੈ, ਮਤਲਬ ਸੁਖਵਿੰਦਰ ਸੁੱਖੂ ਜਿਸ ਹਿਸਾਬ ਨਾਲ ਲੜ ਰਿਹਾ ਹੈਗਾ ਸੈਂਟਰ ਨਾਲ, ਸੈਂਟਰ ਦੇ ਖਿਲਾਫ, ਉਸ ਹਿਸਾਬ ਨਾਲ ਮਤਲਬ ਇਹ ਲੜ ਨਹੀਂ ਰਹੇ, ਆਪਣੇ ਪੰਜਾਬ ਵਾਲੇ ਨਹੀਂ ਲੜ ਰਹੇ। ਸੁਖਵਿੰਦਰ ਸੁੱਖੂ ਨੇ ਤਾਂ ਇੱਕ ਮਤਲਬ ਡੇਟਾ ਜਿਹਾ ਵੀ ਰਿਲੀਜ਼ ਕੀਤਾ ਗਾ, ਕਿਹਾ ਹੈਗਾ ਕਿ ਸਾਲ 2023 'ਚ ਕੇਂਦਰ ਸਰਕਾਰ ਨੇ ਆਕਲਨ ਕੀਤਾ ਸੀਗਾ ਕਿ ਸਾਨੂੰ 10,000 ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, ਤੇ ਇਸ ਸਾਲ ਤਾਂ ਮਤਲਬ ਉਹ ਤੋਂ ਵੱਧ ਨੁਕਸਾਨ ਹੈਗਾ, ਫਿਰ ਤਾਂ ਘੱਟੋ ਘੱਟ 20-30 ਹਜ਼ਾਰ, 20-25 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ ਹੈਗਾ, ਤੇ ਪੈਸੇ ਤੁਸੀਂ ਸਿਰਫ ਦਿੱਤੇ 1500 ਕਰੋੜ। ਤੇ ਉਹਨਾਂ ਨੇ ਇਹ ਵੀ ਕਿਹਾ 2023 'ਚ ਤੁਸੀਂ 10,000 ਕਰੋੜ ਰੁਪਏ ਦਾ ਨੁਕਸਾਨ ਦਾ ਆਕਲਨ ਕਰਕੇ ਗਏ ਸੀ ਤੇ ਸਾਨੂੰ ਸਿਰਫ ਔਰ ਸਿਰਫ 400 ਕਰੋੜ ਰੁਪਏ ਦੀ ਤੁਸੀਂ ਇੱਕ ਕਿਸ਼ਤ ਜਾਰੀ ਕੀਤੀ, ਉਹ ਵੀ 2 ਸਾਲਾਂ ਬਾਅਦ, ਯਾਨੀ ਕਿ 1500 ਕਰੋੜ ਰੁਪਏ ਕਦ ਮਿਲਣਗੇ ਇਹ ਵੀ ਇੱਕ ਮਤਲਬ ਇਹ ਨਹੀਂ ਹੈ, ਠੀਕ ਹੈ, ਕਿਉਂਕਿ ਇਸ ਦੀ ਕੇਂਦਰ ਸਰਕਾਰ ਵੱਲੋਂ ਕੋਈ ਨੋਟੀਫਿਕੇਸ਼ਨ ਹਜੇ ਤੱਕ ਜਾਰੀ ਨਹੀਂ ਕੀਤੀ ਗਈ ਹੈਗੀ ਆ। ਪੰਜਾਬ ਵਾਲੇ ਜਿਹੜੇ 1600 ਕਰੋੜ ਨੇ ਉਹਨਾਂ ਵਾਸਤੇ ਵੀ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਗਈ ਹੈਗੀ ਆ, ਸਿਰਫ ਮੀਡੀਆ ਦੇ ਵਿੱਚ ਬਿਆਨ ਆਏ ਨੇ। ਤਾਂ ਇੱਕ ਵੱਡਾ ਆਰੋਪ ਹੈ ਸੁਖਵਿੰਦਰ ਸਿੰਘ ਸੁੱਖੂ ਹੋਣਾ ਦਾ। ਮੈਨੂੰ ਲੱਗਦਾ ਗਾ ਕਿ ਪੰਜਾਬ ਨੂੰ ਵੀ ਆਪਣਾ ਦੇਖ ਲੈਣਾ ਚਾਹੀਦਾ ਕਿ ਸਾਲ 2023 'ਚ ਕਿੰਨਾ ਨੁਕਸਾਨ ਹੋਇਆ ਸੀ, ਜਿਹੜਾ ਕੇਂਦਰ ਨੇ ਆਕਲਨ ਕੀਤਾ ਸੀ, ਪੈਸੇ ਕਿੰਨੇ ਦਿੱਤੇ। ਇਹ ਇੱਕ ਘੱਟੋ ਘੱਟ ਆਪਣੀ ਪ੍ਰੈਸ ਕਾਨਫਰੰਸਾਂ 'ਚ ਤਾਂ ਬੋਲ ਹੀ ਦੇਣ ਭਗਵੰਤ ਮਾਨ, ਤੇ ਇਹਨੂੰ ਮੁੱਦਾ ਤਾਂ ਬਣਾ ਹੀ ਲੈਣ। ਤੇ ਹੁਣ ਕਿੰਨਾ ਨੁਕਸਾਨ ਹੋਇਆਗਾ ਤੇ 1600 ਕਰੋੜ ਨੋਟੀਫਾਈ ਕੀਤੇ ਗਏ ਹੈਗੇ ਆ, ਨਹੀਂ ਕੀਤੇ ਗਏ ਆ, ਸਿਰਫ ਮੀਡੀਆ 'ਚ ਬਿਆਨ ਦੇ ਕੇ ਲੰਘ ਗਏ। ਇਹ ਚੀਜ਼ਾਂ ਮੈਨੂੰ ਲੱਗਦਾ ਗਿਆ ਕਿ ਮਾੜੀ ਮੋਟੀ ਕਲੀਅਰ ਹੋਣੀਆਂ ਚਾਹੀਦੀਆਂ। ਮਤਲਬ ਇਹ ਨਾ ਹੋਵੇ ਕਿ ਸ਼ਰੇਆਮ ਇਹਨਾਂ ਦੋਵਾਂ ਸੂਬਿਆਂ ਨਾਲ ਧੱਕਾ ਹੋ ਜਾਵੇ। ਹਿਮਾਚਲ ਪ੍ਰਦੇਸ਼ ਦਾ ਹੋਰ ਵੱਧ ਨੁਕਸਾਨ ਹੋਇਆਗਾ ਤੇ ਉਸ ਸੂਬੇ ਮੈਂ ਤਾਂ 2 ਦਿਨਾਂ ਵਾਸਤੇ ਹੁਣ ਹਿਮਾਚਲ ਪ੍ਰਦੇਸ਼ ਜਾਵਾਂਗਾ, ਤਾਂ ਉੱਥੋਂ ਮੈਂ ਮਾੜੀ ਮੋਟੀ ਕੋਈ ਰਿਪੋਰਟ ਵੀ ਤੁਹਾਡੇ ਤੱਕ ਪਹੁੰਚਾਵਾਂਗਾ। ਤੇ ਉੱਥੇ ਨੁਕਸਾਨ ਬਹੁਤ ਜ਼ਿਆਦਾ ਹੈ ਜੀ, ਬਹੁਤ ਵੱਧ ਨੁਕਸਾਨ ਹੋਇਆਗਾ ਹਿਮਾਚਲ ਪ੍ਰਦੇਸ਼ 'ਚ, ਹਿਮਾਲਿਆਸ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੈ।
ਜੀ, ਜੇਕਰ ਅਗਲੀ ਗੱਲ ਕਰੀਏ ਤਾਂ ਚਾਨਣਾ ਪਾਇਓ ਕਿ ਰਾਜਸਥਾਨ ਦੀ ਅਜਿਹੀ ਕਿਹੜੀ ਨਦੀ ਹੈ ਜਿਹੜੀ ਇੰਨਾ ਜ਼ਿਆਦਾ ਜ਼ਹਿਰੀਲੀ ਹੈ ਕਿ ਉਸ ਤੇ ਕੋਰਟ ਨੂੰ ਸੰਗਿਆਨ ਲੈਣਾ ਪੈ ਗਿਆ?
ਸੁਪਰੀਮ ਕੋਰਟ ਨੇ ਸੰਗਿਆਨ ਲਿਆ ਹੈਗਾ ਜੀ ਰਾਜਸਥਾਨ ਦੀ ਜੋਜਰੀ ਨਦੀ ਬਾਰੇ। ਉਹਦੇ 'ਚ ਫੈਕਟਰੀਆਂ ਦਾ ਕਚਰਾ, ਕੈਮੀਕਲ ਵਹਾਇਆ ਜਾ ਰਿਹਾ ਹੈਗਾ ਤੇ 20 ਲੱਖ ਲੋਕਾਂ ਦੀ ਆਬਾਦੀ ਉਹਦੇ ਕਰਕੇ ਪ੍ਰਭਾਵਿਤ ਹੋ ਰਹੀ ਹੈ। ਸਾਰੀ ਦੀ ਸਾਰੀ ਨਦੀ ਜੋਧਪੁਰ ਦੇ ਆਲੇ ਦੁਆਲੇ ਦੀ ਨਦੀ ਹੈ ਜੀ, ਉਹ ਸਾਰੀ ਦੀ ਸਾਰੀ ਮਤਲਬ ਉਹਨੂੰ ਹਾਲਾਂਕਿ ਬਰਸਾਤੀ ਨਦੀ ਕਿਹਾ ਜਾਂਦਾ ਹੈਗਾ, ਉਹਦੇ 'ਚ ਫੈਕਟਰੀਆਂ ਨੇ ਗੰਦਾ ਪਾਣੀ ਛੱਡ ਛੱਡ ਕੇ ਉਹਨੂੰ ਬਰਬਾਦ ਕਰ ਦਿੱਤਾ। 50 ਪਿੰਡ ਜਿਹੜੇ ਆਲੇ ਦੁਆਲੇ ਪੈਂਦੇ ਨੇ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਪਾਣੀ ਸੜਾਂਦ ਮਾਰਦਾ ਗਾ ਜੀ ਤੇ ਜਿਹੜੀ ਵਾਈਲਡ ਲਾਈਫ ਹੈ ਉੱਥੋਂ ਦੀ ਡੈਜ਼ਰਟ ਦੀ, ਉਹ ਵੀ ਪ੍ਰਭਾਵਿਤ ਹੋ ਰਹੀ ਹੈ। ਤੇ ਜਿਹੜੇ ਉੱਥੇ ਆਪਾਂ ਕਹਿ ਲਈਏ ਕਿ ਜਿਹੜੀ STP ਹੁੰਦੇ ਆ, ਟਰੀਟਮੈਂਟ ਪਲਾਂਟ ਹੁੰਦੇ ਆ, ਉਹ ਵੀ ਵਰਕ ਨਹੀਂ ਕਰਦੇ। ਸਿੱਧਾ ਜਿਹੜਾ ਗੰਦਾ ਪਾਣੀ ਹੈ ਉਹ ਇਹ ਫੈਕਟਰੀਆਂ ਉਸ ਨਦੀ 'ਚ ਪਾ ਦਿੰਦੀਆਂ ਨੇ। ਚਲੋ ਸੁਪਰੀਮ ਕੋਰਟ ਨੇ ਸੰਗਿਆਨ ਲਿਆ ਹੈਗਾ। ਮੈਨੂੰ ਲੱਗਦਾ ਵਾ ਕਿ ਸੁਪਰੀਮ ਕੋਰਟ ਨੂੰ ਲੁਧਿਆਣੇ ਵਾਲੇ ਬੁੱਢੇ ਦਰਿਆ ਦਾ ਵੀ ਲੈ ਲੈਣਾ ਚਾਹੀਦਾ ਸੰਗਿਆਨ, ਹੋਰ ਜਿਹੜੇ ਪੰਜਾਬ ਦੇ ਦਰਿਆ ਨੇ ਜਿਨ੍ਹਾਂ 'ਚ ਇਹ ਆਪਾਂ ਕਹਿ ਲਈਏ ਕਿ ਫੈਕਟਰੀਆਂ ਵਾਲੇ ਗੰਦਾ ਪਾਣੀ ਸਿੱਟਦੇ ਨੇ, ਕਿਉਂਕਿ ਪੰਜਾਬ 'ਚ ਤਾਂ ਇਸ਼ੂ ਵੀ ਰਿਹਾ, ਪੰਜਾਬ ਦੇ ਤਾਂ ਲੋਕ ਸੜਕਾਂ 'ਤੇ ਵੀ ਉਤਰੇ ਨੇ, ਫਿਰ ਪੰਜਾਬ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਮੈਨੂੰ ਲੱਗਦਾ ਕਿ ਚਲੋ ਇਹ ਇਸ਼ੂ ਪੰਜਾਬ ਵਾਲੇ ਵੀ ਲੈ ਕੇ ਜਾਣ ਸੁਪਰੀਮ ਕੋਰਟ 'ਚ, ਜਿਵੇਂ ਜੋਜਰੀ ਨਦੀ ਦਾ ਗਿਆ ਹੈਗਾ ਇਸ਼ੂ, ਉਵੇਂ ਹੀ ਮੈਨੂੰ ਲੱਗਦਾ ਗਾ ਕਿ ਇੱਕ ਪਟੀਸ਼ਨ ਇਹਨਾਂ ਨੂੰ ਵੀ ਪਾ ਦੇਣੀ ਚਾਹੀਦੀ। ਬਾਅਦ 'ਚ ਸੁਪਰੀਮ ਕੋਰਟ ਇਕੱਠੀ ਕਰ ਦੂਗਾ ਇਹ ਸਾਰੀ ਪਟੀਸ਼ਨਾਂ ਨੂੰ। ਤਾਂ ਮਤਲਬ ਜਿਹੜੇ ਮੇਰੀ ਗੱਲ ਵੀ ਹੋਈ ਸੀ ਕੁਛ ਐਨਵਾਇਰਮੈਂਟ ਐਕਟਿਵਿਸਟਾਂ ਨਾਲ, ਮੈਂ ਜੇ ਜਦੋਂ ਖਬਰ ਦੇਖੀ ਉਹਨਾਂ ਤੋਂ ਉਹਨਾਂ ਨੂੰ ਮੈਸੇਜ ਭੇਜਿਆ ਸੀਗਾ ਕਿ ਤੁਸੀਂ ਇੱਕ ਪਟੀਸ਼ਨ ਤੁਸੀਂ ਵੀ ਪਾ ਦਿਓ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਲੁਧਿਆਣੇ ਵਾਲਾ ਬੁੱਢੇ ਦਰਿਆ ਵਾਲਾ ਸਾਰਾ ਰੌਲਾ ਚੱਲਦਾ ਗਾ। ਮੈਂ ਕਿਹਾ ਇਹਦੇ 'ਚ ਵੀ ਤਾਂ ਜਿਹੜੀ ਡਾਈ ਇੰਡਸਟਰੀ ਹੈ ਲੁਧਿਆਣੇ ਦੀ ਆ, ਹੋਰ ਦੂਜੀ ਇੰਡਸਟਰੀਆਂ ਨੇ ਛੋਟੀਆਂ, ਉਹ ਪਾਣੀ ਗੰਦਾ ਪਾਣੀ ਤਾਂ ਸਿੱਟਦੀਆਂ ਹੀ ਨੇ। ਪੰਜਾਬ ਦਾ ਵੀ ਤਾਂ ਗਰਾਊਂਡ ਵਾਟਰ ਖਰਾਬ ਹੋ ਰਿਹਾ ਹੈਗਾ। ਆਪਾਂ ਨੂੰ ਪਤਾ ਕਿ ਜੀਰੇ ਫੈਕਟਰੀ ਵਾਲਾ ਕਿੱਡਾ ਵੱਡਾ ਮੋਰਚਾ ਲੱਗਿਆ ਸੀ ਗਰਾਊਂਡ ਵਾਟਰ ਨੂੰ ਲੈ ਕੇ, ਸ਼ਰਾਬ ਫੈਕਟਰੀ ਵਾਲਾ। ਤਾਂ ਇਹ ਸਮੱਸਿਆ ਤਾਂ ਪਾਣੀ ਦੇ ਪ੍ਰਦੂਸ਼ਣ ਦੀ ਪੰਜਾਬ 'ਚ ਵੀ ਹੈਗੀ ਆ, ਤੇ ਮੈਨੂੰ ਲੱਗਦਾ ਵਾ ਕਿ ਪੰਜਾਬੀਆਂ ਨੂੰ ਵੀ ਇਸ 'ਤੇ ਧਿਆਨ ਦੇਣਾ ਚਾਹੀਦਾ। ਤੇ ਸੁਪਰੀਮ ਕੋਰਟ ਜੇ ਇਸ ਰਾਜਸਥਾਨ ਨੂੰ ਲੈ ਕੇ ਜੇ ਸੰਗਿਆਨ ਲੈ ਰਿਹਾ ਹੈਗਾ, ਤਾਂ ਪੰਜਾਬ ਦੇ ਮਾਮਲੇ 'ਚ ਵੀ ਪੰਜਾਬੀਆਂ ਨੂੰ ਐਕਟਿਵ ਹੋ ਕੇ ਇੱਕ ਪਟੀਸ਼ਨ ਫਾਈਲ ਕਰ ਦੇਣੀ ਚਾਹੀਦੀ।
ਜੀ, ਸੋ ਅਗਲੀ ਖਬਰ ਬੇਹੱਦ ਦਿਲਚਸਪ ਹੈ। ਕੰਗਣਾ ਰਣੌਤ ਜਿਹੜੀ ਇਸ ਸਮੇਂ MP ਹੈ ਤੇ ਇਹ ਬਿਆਨ ਦਿੰਦੀ ਹੈ ਕਿ ਭਾਈ ਮੈਂ ਤਾਂ ਵੱਡੇ ਅਹੁਦੇ ਲਈ ਇੱਧਰ ਨੂੰ ਆਈ ਸੀ, ਮੈਨੂੰ ਬੜਾ ਕੁਝ ਕਿਹਾ ਗਿਆ ਸੀ, ਮੈਂ ਤਾਂ ਫਸ ਗਈ ਹਾਂ, ਪਰ ਇੱਧਰ ਵੀ ਕਸੂਤਾ ਫਸ ਗਈ ਹੈ। ਬਿਆਨ ਦੇਣ ਲੱਗੀ ਜਾਂ ਟਵੀਟ ਕਰਨ ਲੱਗੀ ਬਾਹਲਾ ਸੋਚਦੀ ਨਹੀਂ ਬੀਬੀ, ਪਰ ਕਸੂਤੀ ਫਸਾਈ ਗਈ ਹੈ ਜੀ। ਹੁਣ ਕਹਿੰਦੇ ਕਿ ਕੋਰਟ 'ਚ ਪੇਸ਼ ਹੋਵੇਗੀ ਬਠਿੰਡੇ।
ਹਾਂਜੀ, 29 ਸਤੰਬਰ ਨੂੰ ਜਿਹੜੀ ਅਗਲੀ ਪੇਸ਼ੀ ਹੋਣ ਜਾ ਰਹੀ ਹੈ ਬਠਿੰਡੇ ਦੇ ਸੈਸ਼ਨ ਕੋਰਟ ਦੇ ਵਿੱਚ, ਉਹਦੇ 'ਚ ਕੰਗਣਾ ਰਣੌਤ ਦੀ ਹਾਜ਼ਰੀ ਲਾਜ਼ਮੀ ਹੈ, ਯਾਨੀ ਕਿ ਉਹਨੂੰ ਆਉਣਾ ਹੀ ਆਉਣਾ ਪਊਗਾ। ਉਹ ਪਹਿਲਾਂ ਉਸ ਹਾਜ਼ਰੀ ਤੋਂ ਬਚਣ ਵਾਸਤੇ ਹਾਈ ਕੋਰਟ ਭੱਜੀ, ਫਿਰ ਉਹ ਸੁਪਰੀਮ ਕੋਰਟ ਭੱਜੀ। ਦੋਵੇਂ ਕੋਰਟਾਂ ਨੇ ਨਾ ਕਰ ਦਿੱਤੀ, ਕਿਹਾ ਕਿ ਜੇ ਤੂੰ ਬਿਆਨ ਦਿਆ ਸੀ ਉਹ ਉਸ ਵੇਲੇ ਸੋਚਣਾ ਸੀਗਾ। ਯਾਦ ਕਰੋ ਕਿਸਾਨ ਅੰਦੋਲਨ, 87 ਸਾਲ ਦੀ ਜਿਹੜੀ ਮਹਿਲਾ ਕਿਸਾਨ ਸੀ ਮਹਿੰਦਰ kaur, ਉਹਨੂੰ ਉਹਨਾਂ ਦੇ ਫੋਟੋ ਸ਼ੇਅਰ ਕਰਕੇ ਕੀ ਲਿਖਿਆ ਸੀ ਕਿ ਇਹ ਤਾਂ 100-100 ਰੁਪਈਏ ਲੈ ਕੇ ਧਰਨੇ 'ਚ ਸ਼ਾਮਲ ਹੋਈਆਂ ਨੇ, ਜਦਕਿ ਆਪਾਂ ਨੂੰ ਪਤਾ ਹੈ ਕਿ ਉਹ ਮਹਿਲਾ ਕਿਸਾਨ ਚੌਥੀ ਪੀੜ੍ਹੀ ਦੀ ਮਹਿਲਾ ਕਿਸਾਨ ਸੀ ਉਹ ਵਿਚਾਰੀ, ਠੀਕ ਹੈ, ਉਹਦੇ ਪੋਤੇ ਪੜਪੋਤੇ ਵੀ ਖੇਤੀਬਾੜੀ ਕਰਦੇ ਨੇ, ਫਿਰ ਵੀ ਉਹਨਾਂ ਦੇ ਬਾਰੇ ਇੰਨਾ ਮਾੜਾ ਬੋਲਿਆ ਗਿਆ। ਮਹਿੰਦਰ kaur ਨੇ ਜਾ ਕੇ ਬਠਿੰਡੇ ਆਪਣੇ ਪਿੰਡ ਤੋਂ ਵਕੀਲ ਲੈ ਕੇ ਕੇਸ ਫਾਈਲ ਕਰਤਾ ਤੇ ਹੁਣ ਬਠਿੰਡੇ ਸੈਸ਼ਨ ਕੋਰਟ ਨੇ ਸੱਦ ਲਿਆ ਜੀ ਇਹਨਾਂ ਨੂੰ। ਦੇਖੋ ਬਣਦਾ ਕੀ ਹੈ। ਬਾਕੀ ਦੋ ਕੋਰਟਾਂ ਤੋਂ ਤਾਂ ਕਿਰਕਰੀ ਕਰਾ ਚੁੱਕੀ ਹੈ। ਮੈਨੂੰ ਲੱਗਦਾ ਗਾ ਕਿ ਝਾੜ ਤਾਂ ਉੱਥੇ ਵੀ ਪਊਗੀ, ਬਠਿੰਡੇ ਸੈਸ਼ਨ ਕੋਰਟ 'ਚ ਵੀ ਉਹਨੂੰ ਝਾੜ ਤਾਂ ਪਊਗੀ, ਤੁਸੀਂ ਦੇਖਿਓ ਜੇ।
ਜੀ, ਉਧਰ ਰਾਹੁਲ ਨੂੰ ਸਿਰੋਪਾਊ ਭੇਟ ਕਰਨ ਤੇ ਵਿਵਾਦ ਛਿੜ ਗਿਆ ਜੀ।
ਹਾਂਜੀ, ਰਾਹੁਲ ਗਾਂਧੀ ਨੂੰ ਸਰੋਪਾ ਦਿੱਤਾ ਗਿਆ ਸੀਗਾ। ਬੇਸਿਕਲੀ ਅੰਮ੍ਰਿਤਸਰ ਦੇ ਵਿੱਚ 15 ਸਤੰਬਰ ਨੂੰ ਰਾਹੁਲ ਗਾਂਧੀ ਪਹੁੰਚੇ ਸੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ। ਉਸ ਤੋਂ ਬਾਅਦ ਉਹ ਗੁਰਦਾਸਪੁਰ ਵੀ ਗਏ ਸੀਗੇ। ਉਸੇ ਦੌਰਾਨ ਉਹਨਾਂ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਸੀਗਾ। ਇਸ ਨੂੰ ਲੈ ਕੇ ਜਿਹੜੀ ਵੀ ਅੱਡ ਅੱਡ ਸਿੱਖ ਜਥੇਬੰਦੀਆਂ ਸੀਗੀਆਂ, ਉਹਨਾਂ ਨੇ SGPC ਨੂੰ ਆਪੱਤੀ ਦਰਜ ਕਰਾਈ ਸੀ, ਲੈਟਰ ਲਿਖੇ ਸੀਗੇ ਤੇ SGPC ਨੂੰ ਫਿਰ SGPC ਨੇ ਇਸ ਨੂੰ ਲੈ ਕੇ ਇੱਕ ਪ੍ਰੈਸ ਨੋਟ ਜਾਰੀ ਕੀਤਾ ਹੈਗਾ। ਪ੍ਰਧਾਨ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੈਗੇ ਆ, ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਚੱਲ ਰਹੀ ਹੈ ਤੇ ਜਿਹੜਾ ਵੀ ਦੋਸ਼ੀ ਪਾਇਆ ਜਾਊਗਾ ਉਹਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਊਗੀ। ਧਾਮੀ ਨੇ ਦੱਸਿਆ ਹੈਗਾ ਕਿ SGPC ਦੀ ਇੰਟਰਿਮ ਕਮੇਟੀ ਨੇ ਪਹਿਲੇ ਹੀ ਫੈਸਲਾ ਲਿਆ ਸੀਗਾ ਕਿ ਗੁਰਦੁਆਰਾ ਸਾਹਿਬਾਨ ਦੇ ਦਰਬਾਰ 'ਚ ਕੇਵਲ ਦੇ ਵਿੱਚ ਸਿਰਫ ਔਰ ਸਿਰਫ ਧਾਰਮਿਕ ਹਸਤੀਆਂ, ਰਾਗੀ ਸਿੰਘਾਂ ਤੇ ਸਿੱਖ ਮਹਾਂਪੁਰਸ਼ਾਂ ਨੂੰ ਹੀ ਸਰੋਪਾ ਦੇਣ ਦੀ ਅਨੁਮਤੀ ਹੈਗੀ ਆ। ਕਿਸੇ ਹੋਰ ਵਿਸ਼ੇਸ਼ ਵਿਅਕਤੀ ਵਾਸਤੇ ਇਹ ਸਨਮਾਨ ਦੇਣ ਦੀ ਪਾਬੰਦੀ ਹੈਗੀ ਆ। ਇਹਨੂੰ ਲੈ ਕੇ ਦੇਖਦੇ ਹਾਂ ਕਿ ਕੀ ਕਾਰਵਾਈ ਹੁੰਦੀ ਹੈ। ਗੁਰਦੁਆਰਾ ਬੁੱਢਾ ਸਾਹਿਬ 'ਚ ਜਿਹੜੀ ਇਹ ਘਟਨਾ ਹੋਈ ਹੈ, ਇਹਨੂੰ ਲੈ ਕੇ ਜਿਹੜੇ ਉੱਥੋਂ ਦੀ ਲੋਕਲ ਕਮੇਟੀ ਹੈ ਉਹ ਤੋਂ ਜਵਾਬ ਮੰਗੇ ਗਏ ਹੈਗੇ ਆ। ਤੇ ਬਾਕੀ ਇਹ ਦੱਸਿਆ ਗਿਆ ਹੈਗਾ ਕਿ ਇਹ ਜਿਹੜਾ ਕਾਰਜ ਕੀਤਾ ਗਿਆ ਹੈਗਾ ਸਰੋਪਾ ਦੇਣ ਵਾਲਾ, ਇਹ ਕਿਸੇ ਵੀ ਹਾਲਤ 'ਚ ਸਵੀਕਾਰਿਆ ਨਹੀਂ ਹੈ, ਇਹ ਸਿੱਖ ਮਰਿਆਦਾ ਅਤੇ ਪਰੰਪਰਾਵਾਂ ਦੇ ਉਲਟ ਹੈਗਾ।
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ, ਧੰਨਵਾਦ।
ਧੰਨਵਾਦ।